इस्लामिक जिहाद मुर्दाबाद! मुर्दाबाद, मुर्दाबाद! पाकिस्तान परस्त बरनाला छोड़ो! बरनाला छोड़ो, बरनाला छोड़ो! पाकिस्तान परस्त बरनाला छोड़ो!
बरनाला छोड़ो, बरनाला छोड़ो! इस्लामिक जिहाद मुर्दाबाद! मुर्दाबाद, मुर्दाबाद! इस्लामिक जिहाद मुर्दाबाद! मुर्दाबाद, मुर्दाबाद! ਅੱਤਵਾਦ, ਵੱਖਵਾਦ ਮੁਰਦਾਬਾਦ!
बटेंगे तो कटेंगे। ਇੱਕ ਹੈਗਾ देश के गद्दारों को और गोली मारो सालों को, ਸਿੱਧੀ ਜਿਹੀ ਗੱਲ। ਕਿਉਂਕਿ ਜੋ ਕੱਲ੍ਹ ਪਹਿਲਗਾਮ 'ਚ ਹੋਇਆ, ਉਹ ਬਾਹਰਲੇ ਗੱਦਾਰਾਂ ਨਾਲ ਨਹੀਂ ਹੋਇਆ, ਉਹ ਜਿਹੜੇ ਦੇਸ਼ ਦੇ ਅੰਦਰ ਗੱਦਾਰ ਬੈਠੇ ਆ, ਉਹਨਾਂ ਦੀ ਸੂਚਨਾ ਤੇ ਹੋਇਆ। ਸਾਨੂੰ ਜ਼ਿਆਦਾ ਖਤਰਾ ਦੇਸ਼ ਦੇ ਬਾਹਰਲੇ ਗੱਦਾਰਾਂ ਤੋਂ ਨਹੀਂ ਹੈ, ਦੇਸ਼ ਦੇ ਅੰਦਰਲੇ ਗੱਦਾਰਾਂ ਤੋਂ ਆ।
भारत छोड़ो, भारत छोड़ो!
पाकिस्तानी घुसपैठिए, भारत छोड़ो!
भारत छोड़ो! ਮੁਰਦਾਬਾਦ, ਮੁਰਦਾਬਾਦ! ਅੱਤਵਾਦ, ਵੱਖਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! गद्दारों को
गोली मारो सालों को।
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! इस्लामिक जिहाद मुर्दाबाद!
ਮੁਰਦਾਬਾਦ, ਮੁਰਦਾਬਾਦ!
देश के गद्दारों को
गोली मारो सालों को।
ਹੁਣ ਬੇਨਤੀ ਆ, ਮੈਂ ਚੇਤਾਵਨੀ ਦੇਣਾ ਚਾਹੁੰਦਾ ਉਹ ਇਸਲਾਮਿਕ ਜਿਹਾਦੀਆਂ ਨੂੰ, ਜਿਨ੍ਹਾਂ ਨੇ ਇਹ ਸੋਚਿਆ ਹੋਣਾ ਕਿ ਸ਼ਾਇਦ ਪਹਿਲਗਾਮ ਦੀ ਇਹ ਘਟਨਾ ਕਰਕੇ ਇੱਥੇ ਬਾਬਾ ਅੱਡੀ ਤੇ ਜਾਣਗੇ, ਨਾ ਤੁਹਾਡੇ ਖੱਚਰਾਂ ਤੇ ਜਾਣਗੇ, ਤੁਹਾਡਾ ਆਰਥਿਕ ਬਹਿਸ਼ਕਾਰ ਕਰਨਗੇ। ਤੇ ਮੈਂ ਬਰਨਾਲਾ ਦੇ ਸਾਰੇ ਹੀ ਲੋਕਾਂ ਨੂੰ ਕਹਿਣਾ, ਇਹੋ ਜਿਹੇ ਜਿਹੜੇ ਇਸਲਾਮਿਕ ਜਿਹਾਦ, ਜਿਹੜੇ ਪਾਕਿਸਤਾਨੀ ਸੋਚ ਦੇ ਇੱਥੇ ਬਰਨਾਲੇ 'ਚ ਰਹਿੰਦੇ ਆ, ਉਹਨਾਂ ਦਾ ਆਰਥਿਕ ਬਹਿਸ਼ਕਾਰ ਕਰੋ।
गद्दारों को
गोली मारो सालों को।
देश के गद्दारों को
गोली मारो सालों को।
ਅੱਤਵਾਦ, ਵੱਖਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅੱਤਵਾਦ, ਵੱਖਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਉਹਨਾਂ ਦੀ ਆਬਾਦੀ ਇੱਥੇ ਘੱਟ ਆ, ਉਹ ਤੁਹਾਨੂੰ ਨਹੀਂ ਡਰਾ ਰਹੇ, ਪਰ ਕੱਲ੍ਹ ਨੂੰ ਜਦੋਂ ਉਹ ਤੋਂ ਵਧਣਗੇ ਤੇ ਪਹਿਲਗਾਮ ਵਾਲਾ ਹਾਲ ਹੋਊਗਾ। ਜੇ ਨਹੀਂ ਹੋਇਆ ਤੇ ਇਹ ਤੁਸੀਂ ਦੇਖ ਲਿਓ, ਇਸੇ ਬਰਨਾਲੇ 'ਤੇ ਉਹੀ ਹਾਲ ਹੋਊਗਾ। ਤੇ ਮੇਰੀ ਬੇਨਤੀ ਆ, ਪਹਿਲਗਾਮ ਦੇ ਵਿੱਚ ਜਿਵੇਂ ਹਿੰਦੂਆਂ ਨੂੰ ਇੱਕ ਜਵਾਕ, ਇੱਕ ਮੁੰਡਾ ਜਿਹੜਾ ਕਿ 10 ਸਾਲ ਦਾ, ਜਿਹੜਾ ਗੁਜਰਾਤ ਤੋਂ ਗਿਆ ਸੀ, ਉਹਦੀ ਵੀਡੀਓ ਆ ਰਹੀ ਸੀ ਕਿ ਮੇਰੇ ਪਾਪਾ ਤੋਂ ਪੁੱਛਿਆ ਗਿਆ, "ਤੂੰ ਹਿੰਦੂ ਆ? ਹਿੰਦੂ ਆ ਤਾਂ ਸਾਈਡ ਤੇ ਹੋ ਜਾ, ਮੁਸਲਮਾਨ ਤਾਂ ਬਾਹਰ ਚੱਲ ਜਾ।" ਹਿੰਦੂਆਂ ਨੂੰ ਚੁਣ ਚੁਣ ਕੇ ਮਾਰਿਆ ਗਿਆ। ਇੰਨੀ ਨਫ਼ਰਤ ਸਾਡੇ ਨਾਲ ਕਿਹੜੀ ਗੱਲ ਦੀ ਆ?
भारत माता की! भारत माता की! इस्लामिक जिहाद मुर्दाबाद!
ਮੁਰਦਾਬਾਦ, ਮੁਰਦਾਬਾਦ!
ਇਸਲਾਮਿਕ ਜਿਹਾਦ ਮੁਰਦਾਬਾਦ!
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 ਮੁਰਦਾਬਾਦ, ਮੁਰਦਾਬਾਦ!
ਅੱਤਵਾਦ, ਵੱਖਵਾਦ ਮੁਰਦਾਬਾਦ!
ਉਹਨਾਂ ਦੀ ਹੱਤਿਆ ਕੀਤੀ, ਅਸੀਂ ਸਭ ਨੇ ਦੇਖਿਆ ਹੈ। ਔਰ ਇੱਥੇ ਤੱਕ ਵੀ ਗੱਲ ਹੋਈ ਹੈ ਕਿ ਹਿੰਦੂ ਇੱਕ ਤਰਫ ਹੋ ਜਾਣ ਔਰ ਮੁਸਲਿਮ ਇੱਕ ਤਰਫ ਹੋ ਜਾਣ। ਦੋਸਤੋ, ਮੈਂ ਇੱਕ ਯਾਦ ਕਰਾਣਾ, ਜਿਹੜੇ ਲੋਕਾਂ ਨੂੰ ਗੋਲੀ ਲੱਗੀ ਹੈ, ਉਹਨਾਂ ਨੇ ਆਪਣਾ ਧਰਮ ਨਹੀਂ ਛਿਪਾਇਆ, ਉਹਨਾਂ ਨੇ ਗਰਵ ਨਾਲ ਕਿਹਾ ਕਿ ਅਸੀਂ
ਜੈ ਭਾਰਤ ਮਾਤਾ ਕੀ।
ਜੋ ਇਹ ਘਟਨਾ ਹੋਈ ਹੈ ਪਹਿਲਗਾਮ ਦੇ ਵਿੱਚ, ਬਹੁਤ ਮੰਦਭਾਗੀ ਘਟਨਾ ਹੋਈ ਹੈ। ਅਸੀਂ
देश के गद्दारों को
गोली मारो सालों को।
देश के गद्दारों को
गोली।
ਨੀਲਮਣੀ ਸਮਾਧੀ ਆ, ਜਿਹੜੀ ਪਹਿਲਗਾਮ ਦੇ ਵਿੱਚ ਚੁਣ ਚੁਣ ਕੇ ਹਿੰਦੂਆਂ ਦਾ ਧਰਮ ਪੁੱਛ ਕੇ ਹੱਤਿਆ ਕੀਤੀ ਗਈ ਆ, ਉਹਦੇ ਵਿਰੋਧ ਵਿੱਚ ਇਹ ਸ਼ਪਥ ਲੈਣਾ ਵਾਂ ਕਿ ਮੈਂ ਇਨ ਇਸਲਾਮਿਕ ਜਿਹਾਦੀਆਂ ਦਾ, ਜਿਹੜੇ ਕਿ ਬਰਨਾਲਾ ਵਿੱਚ ਕੁਝ ਪਾਕਿਸਤਾਨੀ ਪ੍ਰਸਤ ਰਹਿ ਰਹੇ ਨੇ, ਉਹਨਾਂ ਦਾ ਆਰਥਿਕ ਤੌਰ ਤੇ ਬਹਿਸ਼ਕਾਰ ਕਰਾਂਗਾ, ਵਿੱਚ ਨਹੀਂ ਵਾੜੂੰਗਾ, ਉਹਨਾਂ ਦੀ ਰੇਹੜੀ ਤੋਂ ਸਬਜ਼ੀ ਨਹੀਂ ਲਊਂਗਾ, ਉਹਨਾਂ ਦੀ ਜੂਸ ਦੀ ਦੁਕਾਨ ਤੋਂ ਜੂਸ ਨਹੀਂ ਪੀਊਂਗਾ, ਉਹਨਾਂ ਨੂੰ ਆਪਣੇ ਹੋਟਲਾਂ ਵਿੱਚ ਵੇਟਰ ਨਹੀਂ ਰੱਖੂੰਗਾ, ਉਹਨਾਂ ਦੇ ਹੋਟਲ ਵਿੱਚ ਮੈਂ ਕੁਝ ਵੀ ਨਹੀਂ ਖਾਊਂਗਾ, ਕਿਉਂਕਿ ਆਪਾਂ ਨੂੰ ਪਤਾ ਵਾ ਉਹ ਆਪਾਂ ਨੂੰ ਥੁੱਕ ਖਵਾਉਂਦੇ ਆ, ਥੁੱਕ ਕੇ ਆਪਾਂ ਨੂੰ ਜੂਸ ਖਵਾਉਂਦੇ ਆ, ਥੁੱਕ ਕੇ ਆਪਾਂ ਨੂੰ ਰੋਟੀ ਖਵਾਉਂਦੇ ਆ। ਤੇ ਮੈਂ ਇਹ ਸ਼ਪਥ ਲੈਣਾ, ਅੱਜ ਤੋਂ ਬਾਅਦ ਮੈਂ ਇੰਨਾ ਮੁਸਲਮਾਨਾਂ ਦਾ ਆਰਥਿਕ ਬਹਿਸ਼ਕਾਰ ਕਰਦਾ ਵਾਂ। ਆਪਾਂ ਸਾਰੇ ਕਰਦੇ ਆ ਤੇ ਓਮ ਕਰਕੇ ਆਪਾਂ ਉਚਾਰਨ ਕਰਾਂਗੇ, ਓਮ।
ਫੌਜ ਨੂੰ ਕੈਦ ਕਰਕੇ ਹਿੰਦੁਸਤਾਨ ਦੀਆਂ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ ਸੀਗਾ।
गद्दारों को
गोली मारो सालों को।
देश के गद्दारों को
गोली मारो सालों को।
देश के गद्दारों को जो भारत माँ के काम ना आए,
गोली मारो। वो बेकार जवानी है।
देश के गद्दारों को
गोली मारो।
जिस हिंदू का खून न खौले,
खून नहीं वो पानी है।
जो भारत माँ के काम न आए,
वो बेकार जवानी है।
इस्लामिक जिहाद मुर्दाबाद।
मुर्दाबाद, मुर्दाबाद।
पाकिस्तान परस्त बरनाला छोड़ो।
बरनाला छोड़ो, छोड़ो, छोड़ो।
पाकिस्तान परस्त बरनाला छोड़ो।
बरनाला छोड़ो, बरनाला छोड़ो।